ਤਿੰਨ ਦਿਨ ਜਿਹੜੇ ਆ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਪੁਤਲੇ ਜਿਹੜੇ ਆ ਫੂਕੇ ਗਏ ਆ। ਤੇ ਜਦੋਂ ਤਾਰਾਂ ਵੀ ਲਾਹ ਦਿੱਤੀਆਂ, ਸਾਰਾ ਕੁਝ ਲਾਹ ਦਿੱਤਾ, ਇੱਕ ਸਾਈਡ ਤੇ ਜਿਹੜਾ ਸੀਗਾ ਉਹ ਮੀਟਰ ਰੱਖਿਆ ਗਿਆ ਸੀਗਾ ਚਿੱਪ ਵਾਲਾ, ਤੇ ਉਹ ਜਿਹੜਾ ਮੀਟਰ ਜਿਹੜਾ ਸੀ ਉਹ ਫਿਰ ਵੀ ਚੱਲਣ ਡਿਆ ਸੀਗਾ। ਸਾਡਾ ਪਿਛਲਾ ਜਿਹੜਾ ਪ੍ਰਧਾਨ ਮੰਤਰੀ ਸੀਗਾ ਮਨਮੋਹਨ ਸਿੰਘ, ਉਹ ਵੀ ਉਸ ਯੂਨੀਵਰਸਿਟੀ ਦੇ ਵਿੱਚੋਂ ਪੜ੍ਹਿਆ ਸੀਗਾ। ਤੇ ਹੋਰ ਵੀ ਸਾਡੇ ਜਿਹੜੇ ਬੜੇ ਦਿੱਗਜ ਜਿਹੜੇ ਸੀਗੇ, ਬੜੇ ਬੜੇ ਉੱਚ ਅਹੁਦਿਆਂ ਦੇ ਉੱਤੇ ਜਿਹੜੇ ਗਏ ਆ, ਯੂਨੀਵਰਸਿਟੀ ਚੋਂ ਪੜ੍ਹੇ ਆ, ਤੇ ਯੂਨੀਵਰਸਿਟੀ ਪੰਜਾਬ ਦੀ ਆ।
ਪਿੰਡ ਪਿੰਡ 'ਚ, ਹਰ ਸ਼ਹਿਰ 'ਚ ਜਾਣਾ ਚਾਹੀਦਾ, ਹਰ ਨੌਜਵਾਨ ਨੂੰ, ਬਜ਼ੁਰਗ ਨੂੰ, ਸਾਰਿਆਂ ਨੂੰ। ਸਾਡੇ ਬਜ਼ੁਰਗਾਂ ਦੀ ਦੇਣ ਹੈ, ਸਾਰੇ ਕਹਿੰਦੇ ਪਿੰਡਾਂ 'ਚ ਇਹਨਾਂ ਨੇ ਪੈਸੇ ਇਕੱਠੇ ਕਰਕੇ ਯੂਨੀਵਰਸਿਟੀ ਖੜ੍ਹੀ ਕੀਤੀ ਆਪਣੀ।
K R T News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵੱਲੋਂ ਕੇਂਦਰ ਅਤੇ ਪੰਜਾਬ ਸਰਕਾਰ ਦਾ ਪੁਤਲਾ ਜਲਾ ਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਭੈਣੀ ਮੀਆਂ ਖਾਂ ਦੇ ਚੌਂਕ ਦੇ ਵਿੱਚ ਖੜੇ ਆ। ਅੱਜ ਇੱਥੇ ਜ਼ਬਰਦਸਤ ਪ੍ਰੋਟੈਸਟ ਜਿਹੜਾ ਇਹਨਾਂ ਦੇ ਵੱਲੋਂ ਹੋਇਆ। ਸਾਡੇ ਨਾਲ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜੌਨ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੇ ਜਿਹੜੇ ਪ੍ਰਧਾਨ ਨੇ ਨਿਸ਼ਾਨ ਸਿੰਘ ਮੇੜੇ ਸਾਡੇ ਨਾਲ ਆ, ਗੱਲਬਾਤ ਕਰ ਲੈਂਦੇ ਆ। ਫਤਿਹ ਦੀ ਸਾਂਝ ਪਾਵਾਂਗੇ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਜਾਨਣਾ ਚਾਹਾਂਗੇ ਅੱਜ ਦਾ ਜਿਹੜਾ ਪ੍ਰੋਟੈਸਟ ਆ ਕਿਸ ਸਬੰਧ ਦੇ ਵਿੱਚ ਜਿਹੜਾ ਕੀਤਾ ਗਿਆ?
ਇਹ ਵੇਖੋ ਜੀ, ਜਿਹੜੀ ਭਾਰਤ ਸਰਕਾਰ ਜਿਹੜੀ ਆ ਉਹ ਆਪਣੇ ਪੰਜਾਬ ਸਰਕਾਰ ਦੇ ਉੱਤੇ ਪ੍ਰੈਸ਼ਰ ਪਾ ਕੇ ਤੇ ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਲਿਆ ਕੇ ਤੇ ਉਹ ਲਾਗੂ ਕਰਨ ਜਾ ਰਹੀ ਆ, ਜਿਹਦਾ ਭਾਰਤ ਦੇ ਵਿੱਚ ਜਿਹੜਾ ਵਾ ਇਹਦਾ ਵਿਰੋਧ ਜਿਹੜਾ ਵਾ ਉਹ ਕੀਤਾ ਜਾ ਰਿਹਾ। ਤੇ ਅੱਜ ਪੰਜਾਬ ਦੇ ਵਿੱਚ ਵੀ ਤਿੰਨ ਦਿਨ ਜਿਹੜੇ ਆ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਪੁਤਲੇ ਜਿਹੜੇ ਆ ਫੂਕੇ ਗਏ ਆ। ਪੰਦਰਾਂ, ਸੋਲਾਂ ਤੇ ਸਤਾਰਾਂ ਤੱਕ ਦਾ ਜਿਹੜਾ ਸੈਸ਼ਨ ਚੱਲ- ਚੱਲਣ ਡਿਆ, ਸੈਸ਼ਨ ਦੇ ਵਿੱਚ ਜਿਹੜਾ ਭਗਵੰਤ ਮਾਨ ਵਾ ਇਹਨੇ ਜਿਹੜਾ ਸੀਗਾ ਉਹ ਸੋਧ ਬਿੱਲ ਜਿਹੜਾ ਸੀਗਾ ਲਾਗੂ ਕਰਨਾ ਸੀਗਾ। ਅਸੀਂ ਇਹਦਾ ਵਿਰੋਧ ਕਰਦੇ ਹਾਂ।
ਦੇਖਿਆ ਗਿਆ ਤੁਸੀਂ ਵਿਰੋਧ ਕਰ ਰਹੇ ਹੋ ਕਿ ਪਿੰਡਾਂ ਦੇ ਵਿੱਚ ਮੀਟਰ ਨਹੀਂ ਲੱਗਣ ਦਾਂਗੇ ਚਿੱਪ ਵਾਲੇ ਜਾਂ ਕਿੱਦਾਂ, ਹਲੇ ਤੱਕ ਕਈ ਜਗ੍ਹਾ ਤੇ ਲੱਗ ਚੁੱਕੇ ਨੇ, ਕਈ ਜਗ੍ਹਾ ਤੇ ਲੱਗ ਰਹੇ, ਸਿਲਸਿਲਾ ਜਾਰੀ ਹੈ। ਕਿਸ ਤਰ੍ਹਾਂ ਵਿਰੋਧ ਹੋਏਗਾ ਜਿਹੜਾ ਕਿ ਨਾ ਤੇ ਨੁਕਸਾਨ ਕੀ ਹੈ ਉਸਦਾ?
ਇਹ ਵੇਖੋ ਜੀ, ਇਹ ਬੜੇ ਮਾੜੇ ਮੀਟਰ ਆ। ਜਿਹੜਾ ਪਿਛਲੀ ਵਾਰ ਮੀਟਰ ਨੂੰ ਜਿਹੜਾ ਸੀਗਾ ਉਹ ਲਾਹ ਕੇ, ਤਾਰਾਂ ਲਾਹ ਕੇ ਤੇ ਇੱਕ ਸਾਈਡ ਦੇ ਉੱਤੇ ਰੱਖ ਦਿੱਤਾ ਗਿਆ ਸੀਗਾ, ਤੇ ਜਿਸ ਵੇਲੇ ਵੇਖਿਆ ਗਿਆ ਤੇ ਜਦੋਂ ਤਾਰਾਂ ਵੀ ਲਾਹ ਦਿੱਤੀਆਂ, ਸਾਰਾ ਕੁਝ ਲਾਹ ਦਿੱਤਾ, ਇੱਕ ਸਾਈਡ ਤੇ ਜਿਹੜਾ ਸੀਗਾ ਉਹ ਮੀਟਰ ਰੱਖਿਆ ਗਿਆ ਸੀਗਾ ਚਿੱਪ ਵਾਲਾ, ਤੇ ਉਹ ਜਿਹੜਾ ਮੀਟਰ ਜਿਹੜਾ ਸੀ ਉਹ ਫਿਰ ਵੀ ਚੱਲਣ ਡਿਆ ਸੀਗਾ। ਇਸ ਕਰਕੇ ਇਹ ਬੜਾ ਮੀਟਰ ਜਿਹੜਾ ਵਾ ਮਾਰੂ ਆ, ਤੇ ਇਹ ਸਾਡੇ ਪੰਜਾਬ ਦੇ ਲੋਕ ਜਿਹੜੇ ਆ, ਗਰੀਬ ਕਿਸਾਨ ਲੋਕ ਵਾ, ਮਜ਼ਦੂਰ ਲੋਕ ਜਿਹੜੇ ਆ, ਇਹ ਉਹ ਜਿਹੜਾ ਬਿੱਲ ਜਿਹੜਾ ਵਾ ਨਹੀਂ ਮਤਲਬ ਤਾਰਿਆ ਜਾਵੇਗਾ। ਇਸ ਕਰਕੇ ਜਿਹੜਾ ਵਾ ਉਹ ਅਸੀਂ ਦਸ ਤਰੀਕ ਜਿਹੜੀ ਆ ਦਸੰਬਰ ਦੀ ਉਹ ਮਿਥੀ ਆ, ਜਿਹੜੇ ਲੱਗੇ ਆ ਮੀਟਰ ਉਹ ਆਪਾਂ ਲਾਹ ਕੇ ਤੇ ਜਿਹੜਾ ਵਾ ਆਪਾਂ ਜਿੱਥੇ ਜਿੱਥੇ ਕਹਿਣਗੇ ਸਾਨੂੰ ਆਗੂ ਉੱਥੇ ਉੱਥੇ ਆਪਾਂ ਪਹੁੰਚਾ ਦੇਵਾਂਗੇ।
ਜੇ ਗੱਲ ਕਰ ਲਈਏ, ਪੰਜਾਬ ਯੂਨੀਵਰਸਿਟੀ ਦਾ ਮੁੱਦਾ ਗਰਮਾਇਆ ਹੋਇਆ, ਹਰੇਕ ਕੋਈ ਸਮਰਥਨ ਕਰ ਰਿਹਾ, ਕੀ ਤੁਹਾਡੇ ਜਥੇਬੰਦੀ ਵੱਲੋਂ ਵੀ ਸਮਰਥਨ ਆ ਉੱਥੇ?
ਅ- ਵੇਖੋ ਜੀ, ਉਹ ਸਾਡੀ ਸਰਜ਼ਮੀਨ ਦੇ ਉੱਤੇ ਸਾਡੀ ਯੂਨੀਵਰਸਿਟੀ ਜਿਹੜੀ ਆ ਉਹ ਬਣੀ ਸੀ, ਸਾਰਿਆਂ ਦਾ ਫਰਜ਼ ਬਣਦਾ ਵਾ। ਜਿੱਥੇ ਬਾਕੀਆਂ ਜਥੇਬੰਦੀਆਂ ਨੇ ਸਮਰਥਨ ਦਿੱ- ਦਿੱਤਾ ਸੀਗਾ, ਤਾਂ ਸਭ ਤੋਂ ਪਹਿਲਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕੋਲੋਂ ਜਿਹੜਾ ਵਾ ਇਹ ਜਿਹੜੇ ਨੌਜਵਾਨ ਸ- ਜਿਹੜੇ ਸੀਗੇ ਤੇ ਉਹਨਾਂ ਨੇ ਸਮਰਥਨ ਮੰਗਿਆ ਸੀਗਾ, ਤੇ ਪੱਕੇ ਤੌਰ ਤੇ ਆਪਾਂ ਸਮਰਥਨ ਜਿਹੜਾ ਵਾ ਉਹ ਨੌਜਵਾਨਾਂ ਨੂੰ ਦਿੱਤਾ, ਕਿਉਂਕਿ ਉਹ ਯੂਨੀਵਰਸਿਟੀ ਸਾਡੀ ਆ। ਉਹਦੇ ਵਿੱਚੋਂ ਬੜੇ ਬੜੇ ਜਿਹੜੇ ਆ ਉਹ ਪੜ੍ਹ ਕੇ ਤੇ ਬ- ਉੱਚ ਅਹੁਦਿਆਂ ਤੇ ਗਏ ਆ। ਜਿਸ ਤਰ੍ਹਾਂ ਅ, ਸਾਡਾ ਪਿਛਲਾ ਜਿਹੜਾ ਪ੍ਰਧਾਨ ਮੰਤਰੀ ਸੀਗਾ ਮਨਮੋਹਨ ਸਿੰਘ, ਉਹ ਵੀ ਉਸ ਯੂਨੀਵਰਸਿਟੀ ਦੇ ਵਿੱਚੋਂ ਪੜ੍ਹਿਆ ਸੀਗਾ, ਤੇ ਹੋਰ ਵੀ ਸਾਡੇ ਜਿਹੜੇ ਬੜੇ ਦਿੱਗਜ ਜਿਹੜੇ ਸੀਗੇ, ਬੜੇ ਬੜੇ ਉੱਚ ਅਹੁਦਿਆਂ ਦੇ ਉੱਤੇ ਜਿਹੜੇ ਗਏ ਆ, ਯੂਨੀਵਰਸਿਟੀ ਚੋਂ ਪੜ੍ਹੇ ਆ। ਤੇ ਯੂਨੀਵਰਸਿਟੀ ਪੰਜਾਬ ਦੀ ਆ, ਇਸ ਕਰਕੇ ਸੈਂਟਰ ਦਾ ਜਿਹੜਾ ਵਾ ਉਹ ਆਪਾਂ ਉੱਥੇ ਨਹੀਂ ਹੋਣ ਦੇਵਾਂਗੇ ਉਹਦਾ ਗਲਬਾ।
ਅੱਜ ਜਿਹੜਾ ਪ੍ਰੋਟੈਸਟ ਹੈ, ਕਿਹੜੇ ਜ਼ੋਨ ਵੱਲੋਂ ਤੁਹਾਡੇ ਵੱਲੋਂ ਕੀਤਾ ਗਿਆ ਤੇ ਕਿੰਨੇ ਕੁ ਜ਼ੋਨਾਂ ਦਾ ਜਾਂ ਪੂਰੇ ਪੰਜਾਬ 'ਚ ਹੀ ਕੀਤਾ ਗਿਆ?
ਇਹ ਜੀ ਜਿਹੜਾ ਪ੍ਰੋਟੈਸਟ ਵਾ, ਇਹ ਸਾਰੇ ਪੰਜਾਬ ਦੇ ਵਿੱਚ ਕੀਤਾ ਗਿਆ ਤੇ ਪਿੰਡਾਂ ਪਿੰਡਾਂ ਦੇ ਵਿੱਚ ਇਹ ਕਿਹਾ ਗਿਆ ਸੀਗਾ ਵੀ ਹਰ ਪਿੰਡ ਦੇ ਵਿੱਚ ਜਿਹੜਾ ਵਾ ਪੁਤਲਾ ਜਿਹੜਾ ਵਾ ਫੂਕਿਆ ਜਾਣਾ ਵਾ। ਇਸ ਕਰਕੇ ਅਸੀਂ ਆਪਣੇ ਜ਼ੋਨ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲਾ ਦਾ ਜਿਹੜਾ ਵਾ ਉਹ ਇੱਕ ਸ਼ਡਿਊਲ ਬਣਾਤਾ ਸੀਗਾ ਵੀ ਪੰਦਰਾਂ, ਸੋਲਾਂ ਤੇ ਸਤਾਰਾਂ ਤੱਕ ਸੈਸ਼ਨ ਚੱਲਣਾ ਸੀਗਾ। ਅੱਜ ਆਖਰੀ ਦਿਨ ਵਾ ਸੈਸ਼ਨ ਦਾ, ਇਸ ਕਰਕੇ ਅੱਜ ਅਹ, ਆਪਾਂ ਛੇਆਂ ਛੇਆਂ ਪਿੰਡਾਂ ਦਾ ਜਿਹੜਾ ਸ਼ਡਿਊਲ ਬਣਾਤਾ ਸੀਗਾ, ਉਹਦੇ ਮੁਤਾਬਕ ਭੈਣੀ ਮੀਆਂ ਖਾਂ ਤੇ ਹੋਰ ਵੀ ਸਾਡੇ ਜਿਹੜੇ ਆ ਛੇ ਪਿੰਡ ਹੋਰ ਵਾ ਜਿਹੜੇ ਪੁਤਲਾ ਅੱਜ ਅੱਜ ਵੀ ਫੂਕਣਗੇ।
ਅਗਰ ਬਿਜਲੀ ਸੋਧ ਬਿੱਲ ਵਾਪਸ ਨਹੀਂ ਲੈਂਦੇ ਤਾਂ ਅੱਗੇ ਵੀ ਕੋਈ ਰਣਨੀਤੀ ਹੋਏਗੀ, ਕੋਈ ਅੱਗੇ ਵੀ ਪ੍ਰੋਟੈਸਟ ਦੀ ਕੋਈ ਤਿਆਰੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ?
ਦੇਖੋ ਜੀ, ਆਪਾਂ ਅਹ, ਧਰਾਤਲ ਦੇ ਉੱਤੇ ਲੜਨ ਡਏ ਆ, ਹਮੇਸ਼ਾ ਹੀ ਲੜਨ ਡਏ ਆ। ਤੇਰਾਂ ਮਹੀਨੇ ਆਪਾਂ ਦਿੱਲੀ ਦੇ ਵਿੱਚ ਜਿਹੜਾ ਲੜ ਕੇ ਆਏ ਆ, ਤੇ ਉਦੋਂ ਵੀ ਇਹੀ ਮਸਲਾ ਸੀਗਾ ਤੇ ਸਰਕਾਰ ਪਿੱਛੇ ਹਟੀ ਸੀਗੀ, ਪਰ ਉਹ ਲੁਕਵੇਂ ਰੂਪ ਦੇ ਵਿੱਚ ਫਿਰ ਵੀਹ ਸੌ ਪੱਚੀ ਲਿਆ ਕੇ ਜਿਹੜਾ ਵਾ ਉਹ ਲਾਗੂ ਕਰਨ ਦੇ। ਜਿਹਦਾ ਪਰਾਲੀ ਦਾ ਮਸਲਾ ਜਿਹੜਾ ਹੈ ਉਹ ਵੀ ਪਿੱਛੇ ਲਿਆ ਸੀਗਾ ਇਹਨਾਂ ਨੇ, ਤੇ ਉਹ ਵੀ ਜਿਹੜਾ ਵਾ ਕਿਸਾਨਾਂ ਦੇ ਉੱਤੇ ਇਹਨਾਂ ਨੇ ਪਰਚੇ ਜਿਹੜੇ ਰੈੱਡ ਐਂਟਰੀਆਂ ਪਾਈਆਂ ਵਾ, ਤੇ ਆਪਾਂ ਜਿਹੜਾ ਵਾ ਸਾਡੀ ਜਥੇਬੰਦੀ ਲੜ ਰਹੀ ਆ ਉਹਦੇ ਉੱਤੇ, ਹਮੇਸ਼ਾ ਹੀ ਲੜਦੀ ਰਹੂਗੀ। ਆਪਣੇ ਹੱਕ ਤੇ ਹੱਕਾਂ ਵਾਸਤੇ, ਆਪਣੇ ਮਸਲਿਆਂ ਦੇ ਵਾਸਤੇ ਆਪਾਂ ਤਤਪਰ ਵਾਂ, ਹਮੇਸ਼ਾ ਹੀ ਲੜਦੇ ਰਵਾਂਗੇ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਬਿਜਲੀ ਸੋਧ ਬਿੱਲ ਨੂੰ ਲੈ ਕੇ ਜਿਹੜਾ ਸੈਸ਼ਨ ਚੱਲਣਾ ਸੀ, ਉਸ ਚੀਜ਼ ਨੂੰ ਲੈ ਕੇ ਅੱਜ ਪ੍ਰੋਟੈਸਟ ਹੋਇਆ। ਪੰਜਾਬ ਤੇ ਸ- ਅ, ਸੈਂਟਰ ਸਰਕਾਰ ਦਾ ਜਿਹੜਾ ਅੱਜ ਪੁਤਲਾ ਜਲਾ ਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਜਿਹੜਾ ਭੈਣੀ ਮੀਆਂ ਖਾਨ ਦੇ ਵਿੱਚ ਕੀਤਾ ਗਿਆ। ਨੌਜਵਾਨ ਵੀ ਸਾਡੇ ਨਾਲ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਂ ਹੈ ਵੀਰ ਜੀ ਤੁਹਾਡਾ?
ਮੈਂ ਜਸਵੀਰ ਸਿੰਘ ਮੇੜੇ।
ਜਸਵੀਰ ਸਿੰਘ ਜੀ, ਕਿਵੇਂ ਦੇਖਦੇ ਹੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੀ ਜਿਹੜੀ ਯੂਨੀਵਰਸਿਟੀ ਦੇ ਮੁੱਦੇ ਨੂੰ ਲੈ ਕੇ ਨਾਲ ਖੜੀ ਹੈ, ਕਿਵੇਂ ਦੇਖਦੇ ਹੋ?
ਇਹ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਹੈ ਜੀ, ਇਹ ਪੰਧੇਰ ਸਾਹਿਬ ਦੀ ਜਿਹੜੀ ਹੈ ਬਹੁਤ ਇਮਾਨਦਾਰ ਤੇ ਸੱਚੀ ਸੁੱਚੀ ਜਿਹੜੀ ਹੈ ਕਮੇਟੀ ਹੈ ਜੀ। ਇਹ ਆਪਣੇ ਜਿਹੜੀ ਨੌਜਵਾਨਾਂ ਦੀ ਕਾਲ ਆਈ ਸੀ ਜਿਹੜੀ ਕਿ ਸਾਨੂੰ ਪੰਧੇਰ ਸਾਹਿਬ ਨੂੰ ਕਿ ਸਾਡਾ ਜਿਹੜਾ ਸਾਥ ਦਿਓ, ਤੇ ਸਾਡੀ ਜਿਹੜੀ ਕਮੇਟੀ ਹੈ, ਸੂਬਾ ਸਾਹਿਬ ਜਿਹੜੇ ਆ, ਚ- ਚੌਟਾਲਾ ਸਾਹਿਬ ਹੈ, ਪੰਧੇਰ ਸਾਹਿਬ, ਇਹ ਸਾਰੇ ਉਹਨਾਂ ਦਾ ਸਾਥ ਦਿੱਤਾ ਨਾਲ ਰਲ ਕੇ ਸਾਰੇ ਬੱਚਿਆਂ ਦਾ।
ਹੂੰ।
ਲਗਾਤਾਰ ਪ੍ਰੋਟੈਸਟ ਜਾਰੀ ਆ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਕਿ ਜਿਹੜਾ ਕਿ ਅ, ਯੂਨੀਵਰਸਿਟੀ ਨੂੰ ਬਚਾਇਆ ਜਾ ਸਕੇ? ਜਿਵੇਂ ਕਹਿੰਦੇ ਆ ਕਿ ਸੈਂਟਰ ਗਵਰਨਮੈਂਟ ਦਾ ਕਬਜ਼ਾ ਹੋਣ ਜਾ ਰਿਹਾ, ਕਹੀਂ ਨਹੀਂ ਹੋਣ ਦੇਵਾਂਗੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਤੇ ਸਾਰੇ ਸਾਰੇ ਜਾਣੀ ਕਿ ਪਿੰਡ ਪਿੰਡ 'ਚ, ਹਰ ਸ਼ਹਿਰ 'ਚ ਜਾਣਾ ਚਾਹੀਦਾ, ਹਰ ਨੌਜਵਾਨ ਨੂੰ, ਬਜ਼ੁਰਗ ਨੂੰ, ਸਾਰਿਆਂ ਨੂੰ। ਸਾਡੇ ਬਜ਼ੁਰਗਾਂ ਦੀ ਦੇਣ ਹੈ, ਸਾਰੇ ਕਹਿੰਦੇ ਪਿੰਡਾਂ 'ਚ ਇਹਨਾਂ ਨੇ ਪੈਸੇ ਇਕੱਠੇ ਕਰਕੇ ਯੂਨੀਵਰਸਿਟੀ ਖੜੀ ਕੀਤੀ ਹੈ ਆਪਣੀ, ਤੇ ਇਹਨੂੰ ਸਾਰਿਆਂ ਨੂੰ, ਪਿੰਡ ਵਾਲਿਆਂ ਨੂੰ ਰਲ ਕੇ, ਬੱਚਿਆਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਉਸ ਆਪਣੇ ਯੂਨੀਵਰਸਿਟੀ ਦੀ ਯੂਨੀਵਰਸਿਟੀ ਵਿੱਚ ਜਾਣਾ ਚਾਹੀਦਾ ਜਿਹੜਾ ਮੋਰਚਾ ਲੱਗਾ ਆਪਣਾ, ਤੇ ਨਾ ਹੀ ਆਪਣਾ ਜਿਹੜਾ ਹੱਕ ਆਪਾਂ ਦੇਣ ਦੇਵਾਂਗੇ ਦਿੱਲੀ ਸਰਕਾਰ ਨੂੰ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਨੌਜਵਾਨਾਂ ਨੇ ਵੀ ਦੱਸਿਆ ਕਿ ਜਿਹੜਾ ਅ, ਮੁੱਦਾ ਚੱਲ ਰਿਹਾ ਪੰਜਾਬ ਯੂਨੀਵਰਸਿਟੀ ਦਾ, ਤਾਂ ਜਿੱਥੇ ਕਿ ਜਥੇਬੰਦੀਆਂ ਵੱਲੋਂ ਸਮਰਥਨ ਕੀਤਾ ਜਾ ਰਿਹਾ, ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਗੱਲ ਆ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਵੱਧ ਚੜ ਕੇ ਸਾਰਿਆਂ ਨੂੰ ਹਿੱਸਾ ਜਿਹੜਾ ਲੈਣਾ ਚਾਹੀਦਾ ਤਾਂ ਜੋ ਇਹ ਯੂਨੀਵਰਸਿਟੀ ਨੂੰ ਬਚਾਇਆ ਜਾ ਸਕੇ। ਦੂਜਾ, ਬਿਜਲੀ ਸੋਧ ਬਿੱਲ ਨੂੰ ਲੈ ਕੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵੱਲੋਂ ਭੈਣੀ ਮੀਆਂ ਖਾਂ ਦੇ ਵਿੱਚ ਅੱਜ ਅ, ਜ਼ਬਰਦਸਤ ਅ, ਅ, ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, ਭੈਣੀ ਮੀਆਂ ਖਾਂ, ਜ਼ਿਲ੍ਹਾ ਗੁਰਦਾਸਪੁਰ।